ਮੋਦੀ ਕੈਬਨਿਟ ਦੇ ਵਿੱਚ ਕਿੰਨੇ ਮੰਤਰੀ ਕਿੰਨੇ ਅਹੁਦਿਆਂ ਤੇ ਨੇ। ਤਾਂ ਇੱਥੇ ਦੱਸ ਦਈਏ ਕਿ ਗੱਠਜੋੜ ਦੇ 11 ਮੰਤਰੀਆਂ ਨੂੰ ਇੱਥੇ ਸ਼ਾਮਿਲ ਕੀਤਾ ਗਿਆ ਹੈ ਤੇ ਕੈਬਨਿਟ 'ਚ ਸ਼ਾਮਿਲ ਕੀਤੇ ਗਏ ਦੱਸ ਦਈਏ ਕਿ 33 ਨਵੇਂ ਚਿਹਰੇ ਜਿਹੜੇ ਨੇ ਉਹ ਇੱਥੇ ਨਵੇਂ ਚਿਹਰੇ ਸ਼ਾਮਿਲ ਕੀਤੇ ਗਏ ਨੇ। ਫਿਲਹਾਲ ਨਵੇਂ ਚਿਹਰਿਆਂ ਤੋਂ ਲੋਕ ਅਜੇ ਰੂਬਰੂ ਨਹੀਂ ਹੈਗੇ ਕਿ ਕਿਸ ਤਰੀਕੇ ਦੇ ਨਾਲ ਇਹ ਅੱਗੇ ਜਾ ਕੇ ਕੰਮ ਕਰਨਗੇ। ਫਿਲਹਾਲ ਜੇਕਰ ਕਿਹਾ ਜਾਵੇ ਤਾਂ ਮੰਤਰੀ ਮੰਡਲ ਦੇ ਵਿੱਚ 7 ਮਹਿਲਾਵਾਂ ਨੂੰ ਵੀ ਜਗ੍ਹਾ ਦਿੱਤੀ ਗਈ ਹੈ, 7 ਮਹਿਲਾਵਾਂ ਵੀ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਨੇ। ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਜੇਕਰ ਦੇਖਿਆ ਜਾਏ ਤਾਂ ਹੁਣ ਇੱਥੇ ਜਿਹੜੀ ਮੰਤਰੀ ਮੰਡਲ ਬਣ ਚੁੱਕੀ ਹੈ, 72 ਮੰਤਰੀਆਂ ਨੇ ਇਕੱਠੇ ਹੋ ਕੇ ਸਹੁੰ ਚੁੱਕੀ ਹੈ ਸਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਾਂ ਇਸ ਦੇ ਵਿੱਚ ਹੁਣ ਅੱਗੇ ਕਿੱਦਾਂ ਦੇ ਕੰਮ ਕੀਤੇ ਜਾਣਗੇ, ਕਿਸ ਤਰੀਕੇ ਦੇ ਨਾਲ ਕੰਮ ਹੋਣਗੇ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਮੈਡਮ, ਬਹੁਤ ਬਹੁਤ।
ਹਾਂਜੀ, ਅੱਜ ਦਾ ਆਪਣਾ ਵਿਸ਼ਾ ਜੋ ਹੈ ਸਰ ਕਿ ਪ੍ਰਧਾਨ ਮੰਤਰੀ ਸਣੇ 72 ਮੰਤਰੀਆਂ ਨੇ ਸਹੁੰ ਚੁੱਕ ਲਈ ਹੈ ਤੇ ਇਸ ਸਹੁੰ ਸਮਾਗਮ ਦੇ ਵਿੱਚ ਆਪਾਂ ਕੱਲ ਦੇਖ ਚੁੱਕੇ ਹਾਂ ਕਿ 33 ਨਵੇਂ ਚਿਹਰੇ ਵੀ ਸ਼ਾਮਿਲ ਹੋਏ ਨੇ।
ਬਿਲਕੁਲ ਮੈਡਮ, ਬਿਲਕੁਲ। ਜੋ ਸਰਕਾਰ ਬਣਨ ਦੀ ਪ੍ਰਕਿਰਿਆ ਉਹ ਇੱਕ ਕਿਸਮ ਦੀ ਹੋ ਗਈ ਹੈ ਜੀ।
ਜੀ।
ਸਰਕਾਰ ਬਣ ਚੁੱਕੀ ਹੈ ਜੀ। ਜੋ ਜੋ ਜਿਹਨੂੰ ਮੋਦੀ ਸਾਹਿਬ ਦੀ ਸਰਕਾਰ ਜਾਂ ਗਠਬੰਧਨ ਦੀ ਸਰਕਾਰ ਦਾ ਜਿਹਨੂੰ ਜਿਹਨੂੰ ਜਿਹੜਾ ਜਿਹੜਾ ਅਹੁਦਾ ਦੇਣਾ ਉਹਨਾਂ ਤੇ ਡਿਪੈਂਡ ਹੈ ਜੀ ਕਿਹਨੂੰ ਕਿਆ ਦੇਣਾ, ਲੇਕਿਨ ਜੋ ਕੈਬਨਿਟ ਹੈ ਜਾਂ ਜੋ ਸਰਕਾਰ ਹੈ, ਉਹ ਸਰਕਾਰ ਦੀ ਹੈ ਜਿਹੜੀ ਇਹ ਗਿਣਤੀ ਪੂਰੀ ਕਰ ਲਈ ਗਈ ਹੈ।
ਜੀ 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 ਬਿਲਕੁਲ। ਤੇ ਜੇਕਰ ਦੇਖਿਆ ਜਾਏ ਸਰ, ਇੱਥੇ ਦੇਖੋ 72 ਮੰਤਰੀਆਂ ਨੇ ਸਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਹੁੰ ਤਾਂ ਚੁੱਕ ਲਈ ਹੈ, 11 ਮੰਤਰੀ ਜਿਹੜੇ ਨੇ ਉਹ ਗੱਠਜੋੜ ਵਾਲੇ ਇਸ ਦੇ ਵਿੱਚ ਨੇ, ਯਾਨੀ ਕਿ ਗੱਠਜੋੜ ਦੀ ਆਪਾਂ ਸਰਕਾਰ ਕਹਿ ਸਕਦੇ ਹਾਂ ਇੱਥੇ। ਤਾਂ ਇਸ ਵੇਲੇ ਜੇਕਰ ਆਪਾਂ ਦੇਖਿਆ ਜਾਏ ਤਾਂ ਹੁਣ ਦੇਸ਼ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੰਮ ਚੱਲਣਗੇ, ਕਿਸ ਤਰੀਕੇ ਦੇ ਨਾਲ ਕੰਮ ਹੋਣਗੇ, ਕੀ ਕਹਿਣਾ ਚਾਹੋਗੇ?
ਮੈਡਮ ਦੇਖੋ, ਕੁਛ ਅਲੱਗ ਤਾਂ ਸਾਨੂੰ ਲੱਗਦਾ ਨਹੀਂ ਜੀ ਵੀ ਉਹ ਕਰਨਗੇ ਜੀ, ਕਿਉਂਕਿ ਸਭ ਇੱਕੋ ਥਾਲੀ ਦੇ ਚੱਟੇ ਵੱਟੇ ਹੁੰਦੇ, ਇੱਕ ਤਾਂ ਕਲੀਅਰ ਕਹਿੰਦੇ ਆ ਜੀ।
ਜੀ। ਜੀ।
ਲੇਕਿਨ ਕਿਤੇ ਨਾ ਕਿਤੇ ਉਹ ਜਿਹੜੀਆਂ ਪਿਛਲੇ 10 ਸਾਲਾਂ ਦੇ ਵਿੱਚ ਮਨਮਰਜ਼ੀਆਂ, ਖੁਦ ਮੁਖਤਿਆਰੀਆਂ, ਜਾਂ ਜਿਹੜਾ ਕੰਮ ਆਪ ਕਹਿ ਦਿੱਤਾ ਜਾਂ ਜਿਹੜਾ ਕੰਮ ਆਪ ਨੂੰ ਚੰਗਾ ਲੱਗਿਆ ਉਹ ਕਰਵਾਇਆ, ਜਿਹੜਾ ਨਹੀਂ ਚੰਗਾ ਲੱਗਿਆ ਉਹ ਨਹੀਂ ਕਰਵਾਇਆ, ਕਿਸੇ ਦਾ ਵਿਰੋਧ ਹੋਇਆ ਨਹੀਂ ਹੋਇਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਸੀ।
ਜੀ। ਜੀ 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 ਬਿਲਕੁਲ।
ਹੁਣ ਕੀ ਹੈ, ਹੁਣ ਚਲੋ ਮੰਤਰੀ ਮੰਡਲ ਦੇ ਵਿੱਚ, ਕੈਬਨਿਟ ਦੇ ਵਿੱਚ ਤਾਂ ਜਿਹੜੇ ਆ ਉਹ ਅਲੱਗ ਚਿਹਰੇ ਜਿਹੜੇ ਅਦਰ ਪਾਰਟੀਆਂ ਦੇ ਲੈ ਲਏ ਗਏ ਆ ਗੱਠਜੋੜ ਵਾਲਿਆਂ ਦੇ, ਲੇਕਿਨ ਕਿਤੇ ਨਾ ਕਿਤੇ ਸਾਨੂੰ ਇਹ ਲੱਗ ਰਿਹਾ ਮੈਡਮ ਵੀ ਜਿਹੜਾ ਸਰਕਾਰਾਂ ਦਾ ਜੋੜ ਤੋੜ ਹੁੰਦਾ, ਕਿਤੇ ਨਾ ਕਿਤੇ ਅਸੀਂ ਬਹੁਤ ਵਾਰ ਗੱਲ ਕਰਦੇ ਹੁੰਦੇ ਹਾਂ ਵੀ ਕਾਨੂੰਨ ਦੇ ਵਿੱਚ ਚੇਂਜਿੰਗ ਦੀ ਜ਼ਰੂਰਤ ਹੈ ਜੀ।
ਜੀ। ਜੀ ਜੀ, ਕਾਨੂੰਨ ਦੇ ਵਿੱਚ ਚੇਂਜਿੰਗ ਦੀ ਜ਼ਰੂਰਤ ਹੈ ਤੇ 33 ਨਵੇਂ ਚਿਹਰੇ ਵੀ ਇਸ ਦੇ ਵਿੱਚ ਸ਼ਾਮਿਲ ਹੋਏ ਨੇ। ਅਜੇ ਤੱਕ ਆਪਾਂ ਨਹੀਂ ਕਹਿ ਸਕਦੇ ਕਿ ਇਹ 33 ਨਵੇਂ ਚਿਹਰੇ ਕਿਸ ਤਰੀਕੇ ਦੇ ਨਾਲ ਇੱਥੇ ਕੰਮ ਕਰਦੇ ਨੇ ਅੱਗੇ ਜਾ ਕੇ। ਤਾਂ 7 ਮਹਿਲਾਵਾਂ ਨੂੰ ਵੀ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਕੀ ਲੱਗਦਾ ਹੈ ਕਿ ਮਹਿਲਾਵਾਂ ਦੀ ਜਿਹੜੀ ਸੰਖਿਆ ਹੈ ਉਹ ਫਿਲਹਾਲ 7 ਤੇ ਅੜੀ ਹੋਈ ਹੈ ਤੇ ਕਿਤੇ ਨਾ ਕਿਤੇ 72 ਮੰਤਰੀਆਂ ਦੇ ਵਿੱਚ ਜੇਕਰ ਆਪਾਂ ਰੇਸ਼ੋ ਕੱਢੀਏ ਤਾਂ 7 ਮਹਿਲਾਵਾਂ, ਕੀ ਲੱਗਦਾ ਹੈ ਕਿ ਬਹੁਤ ਘੱਟ ਹੈ?
ਦੇਖੋ ਮੈਡਮ, ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀ ਨੂੰ ਅੱਗੇ ਵਧਾਓ, ਨਾਰੀ ਸ਼ਕਤੀ, ਇਹ ਬੀਜੇਪੀ ਦਾ ਨਾਰਾ ਹੈ ਜੀ।
ਜੀ। ਜੀ, ਬਿਲਕੁਲ ਬਿਲਕੁਲ।
ਲੇਕਿਨ ਅਗਰ ਇਹਨਾਂ ਦੀ ਸਰਕਾਰ ਨੂੰ ਦੇਖਿਆ ਜਾਵੇ, ਸਰਕਾਰ ਦੀ ਗਿਣਤੀ ਦੇਖਿਆ ਜਾਵੇ ਮਹਿਲਾਵਾਂ ਦੀ, ਜਿਵੇਂ ਤੁਸੀਂ ਦੱਸ ਰਹੇ ਹੋ, ਉਹ ਤਾਂ ਬਹੁਤ ਪਰਸੈਂਟੇਜ ਬਹੁਤ ਘੱਟ ਗਈ ਜੀ।
ਬਿਲਕੁਲ, ਬਹੁਤ ਘੱਟ ਗਿਣਤੀ ਹੈ।
ਦੇਖੋ, ਬਰਾਬਰ ਦਾ ਦਰਜਾ ਸਾਡੀਆਂ ਧੀਆਂ ਭੈਣਾਂ ਨੂੰ, ਸਾਡੀਆਂ ਬੀਬੀਆਂ ਨੂੰ, ਮਾਤਾਵਾਂ ਨੂੰ ਮਿਲਣਾ ਚਾਹੀਦਾ ਹੈ। ਅਸੀਂ ਤਾਂ ਇੱਕ ਹੋਰ ਵੀ ਗੱਲ ਨਾਲ ਜੋੜਦੇ ਹਾਂ ਜੀ।
ਜੀ।
ਮੰਨ ਲਓ ਹੁਣ ਸੈਂਟਰ ਦੀ ਸਰਕਾਰ ਆ, ਚਾਹੇ ਕੋਈ ਸੂਬਾ ਸਰਕਾਰ ਆ, ਜਿਹੜੀਆਂ ਉਹਨਾਂ ਦੇ ਵਿੱਚ ਔਰਤਾਂ ਆਪਣੀ ਸੀਟ ਤੇ ਹੁੰਦੀਆਂ, ਜਦੋਂ ਕਿਸੇ ਔਰਤ 'ਚ ਤੇ ਭੀੜ ਪੈਂਦੀ ਹੈ, ਕਿਸੇ ਸੂਬੇ 'ਚ ਪੈਂਦੀ ਹੈ ਜਾਂ ਸੈਂਟਰ ਸਰਕਾਰ ਦੀ ਜਾਂ ਪੂਰੀ ਦੁਨੀਆ ਦੇ ਵਿੱਚ ਆਪਣੇ ਹਿੰਦੁਸਤਾਨ 'ਚ ਪੈਂਦੀ ਹੈ, ਤਾਂ ਉਹ ਜਿਹੜੀਆਂ ਔਰਤਾਂ ਉਹਨਾਂ ਨੂੰ ਬੋਲਣਾ ਚਾਹੀਦਾ।
ਜੀ,
ਦੁੱਖ ਇੱਥੇ ਹੁੰਦਾ ਮੈਡਮ, ਕੋਈ ਇੱਕ ਵੀ ਸਾਡੀ ਔਰਤ ਦਾ ਮੈਂਬਰ ਪਾਰਲੀਮੈਂਟ ਦਾ ਜਾਂ MLA ਦਾ ਜਾਂ ਕਿਸੇ ਮੰਤਰੀ ਦਾ ਇੱਕ ਵੀ ਬਿਆਨ ਨਹੀਂ ਜੀ ਆਉਂਦਾ ਧੀਆਂ ਪ੍ਰਤੀ ਜੀ ਸਾਡੇ।
ਜੀ ਬਿਲਕੁਲ ਬਿਲਕੁਲ। ਦੇਖੋ, ਇਹ ਗੱਲ ਤਾਂ ਬਿਲਕੁਲ ਸਹੀ ਇੱਥੇ ਤੁਸੀਂ ਕਹੀ ਹੈ ਤੇ 7 ਮਹਿਲਾਵਾਂ ਨੂੰ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹਾਲਾਂਕਿ ਕਿਸ ਤਰੀਕੇ ਦੇ ਉਹ ਡਿਸੀਜਨ ਇੱਥੇ ਲੈਂਦੀਆਂ ਨੇ, ਇਹ ਵੀ ਆਉਣ ਵਾਲਾ ਸਮਾਂ ਤੈਅ ਕਰੇਗਾ, ਪਰ ਸਭ ਤੋਂ ਜ਼ਿਆਦਾ ਜਿਹੜੀ ਇੱਥੇ ਗਿਣਤੀ ਹੈ ਪੁਰਸ਼ਾਂ ਦੀ ਗਿਣਤੀ ਹੈ ਤੇ ਮਹਿਲਾਵਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਹੈ। ਕੀ ਲੱਗਦਾ ਹੈ ਕਿ ਇੱਥੇ ਵੀ ਕਿਤੇ ਨਾ ਕਿਤੇ ਮਹਿਲਾਵਾਂ ਦੀ ਜਿਹੜੀ ਸੰਖਿਆ ਨਿਕਲ ਕੇ ਸਾਹਮਣੇ ਆਈ ਹੈ, ਤਾਂ ਇੱਥੇ ਜਿਹੜੇ ਡਿਸੀਜਨ ਲਏ ਜਾਣਗੇ ਕਿ ਬਰਾਬਰੀ ਦੇ ਨਾਲ ਉਹਨਾਂ ਨੂੰ ਇੱਥੇ ਡਿਸੀਜਨ ਪੁੱਛੇ ਜਾਣਗੇ?
ਦੇਖੋ ਮੈਡਮ, ਇਹ ਤਾਂ ਜਿਹੜੀਆਂ ਸਰਕਾਰਾਂ ਚੱਲਦੀਆਂ ਹੁੰਦੀਆਂ ਜੀ, ਉਹਨਾਂ ਨੂੰ ਪਤਾ ਹੁੰਦਾ ਜੀ ਵੀ ਸਾਡਾ ਹੁਕਮ ਜਾਂ ਕਿਹਦਾ ਹੁਕਮ ਕਿੱਥੇ ਚੱਲਦਾ ਜੀ।
ਜੀ। ਬਿਲਕੁਲ।
ਲੋਕਾਂ ਦੇ ਸਾਹਮਣੇ ਜੋ ਆਉਂਦਾ ਇਹ ਲੋਕ ਸਭਾ ਦੇ ਤੋਂ ਜਾਂ ਵਿਧਾਨ ਸਭਾ ਦੇ ਜਿਹੜਾ ਅੰਦਰ ਇੱਕ ਬੰਦ ਇਹਨਾਂ ਦਾ ਕਮਰਾ ਹੁੰਦਾ ਜਿੱਥੇ ਸਭਾ ਲੱਗਦੀ ਹੁੰਦੀ ਹੈ, ਉਸ ਤੋਂ ਬਾਅਦ ਆ ਕੇ ਲੋਕਾਂ ਨੂੰ ਬਾਹਰ ਦੀਆਂ ਗੱਲਾਂ ਦਾ ਪਤਾ ਹੁੰਦਾ।
ਜੀ।
ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ ਜਾਂ ਸਰਕਾਰ ਦੀਆਂ ਖੁਦ ਦੀਆਂ ਗੱਲਾਂ ਹੁੰਦੀਆਂ, ਉਹਨਾਂ ਗੱਲਾਂ ਦਾ ਲੋਕਾਂ ਤੱਕ ਨਹੀਂ ਜੀ ਪਤਾ ਹੁੰਦਾ। ਪਰ ਅਸੀਂ ਤਾਂ ਕਹਿੰਦੇ ਆ ਜਿਹੜਾ ਬੰਦਾ ਸਰਕਾਰ ਦੇ ਵਿੱਚ ਆ ਗਿਆ, ਜਿਹੜਾ ਮੰਤਰੀ ਮੰਡਲ ਦੇ ਵਿੱਚ ਆ ਗਿਆ, ਉਹਦੀ ਬਰਾਬਰ ਸੁਣਵਾਈ ਹੋਣੀ ਚਾਹੀਦੀ ਹੈ। ਜੇ ਕੋਈ ਆਪਣੇ ਸੂਬੇ ਵਾਸਤੇ ਮੰਗ ਕਰਦਾ, ਦੇਸ਼ ਦੇ ਵਿਕਾਸ ਵਾਸਤੇ ਮੰਗ ਕਰਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਉਹਦੀ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਜੀ। ਜੀ ਬਿਲਕੁਲ। ਤੇ ਹੁਣ ਇੱਥੇ ਗੱਲ ਕਰ ਲੈਂਦੇ ਆ ਕਿ 33 ਨਵੇਂ ਜੋ ਚਿਹਰੇ ਇੱਥੇ ਦੱਸੇ ਜਾ ਰਹੇ ਨੇ ਕੈਬਨਿਟ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਤਾਂ ਜੇਕਰ punjab ਦੀ ਗੱਲ ਕਰੀਏ, punjab ਦੇ ਵਿੱਚੋਂ ਵੀ ਰਵਨੀਤ ਬਿੱਟੂ ਜੋ ਕਿ ਫਰੈਸ਼ਰ ਨੇ ਅਜੇ ਕੈਬਨਿਟ ਦੇ ਵਿੱਚ, ਤਾਂ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਦਿੱਤੀ ਗਈ ਹੈ। ਫਿਲਹਾਲ ਦੀ ਘੜੀ ਕੀ ਕਹਿਣਾ ਚਾਹੋਗੇ, ਕਿਉਂਕਿ ਬੀਜੇਪੀ ਦੇ ਵਿੱਚ ਇੱਥੇ ਰਵਨੀਤ ਬਿੱਟੂ ਨੇ ਕਿਤੇ ਨਾ ਕਿਤੇ ਪਲਟੀ ਮਾਰੀ ਸੀ, ਕਿਉਂਕਿ ਕਾਂਗਰਸ 'ਚ ਸੀ ਪਹਿਲਾਂ ਉਹ, ਫਿਰ ਉਹਨਾਂ ਨੇ ਇੱਥੇ ਦਲ ਵੀ ਬਦਲਿਆ ਤੇ ਦਲ ਬਦਲਣ ਤੋਂ ਬਾਅਦ ਹੁਣ ਵੋਟਾਂ ਜਿੱਦਾਂ ਹੋਈਆਂ, ਆਪਾਂ ਨੂੰ ਪਤਾ ਹੀ ਹੈ ਕਿ ਵੋਟਾਂ ਦੇ ਵਿੱਚ ਰਵਨੀਤ ਬਿੱਟੂ ਜਿਹੜੇ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਵੀ ਕਰਨਾ ਪਿਆ। ਕੀ ਲੱਗਦਾ ਹੈ ਕਿ ਹਾਰ ਕੇ ਵੀ ਇੱਥੇ ਕਿਤੇ ਨਾ ਕਿਤੇ ਜਿਹੜੇ ਮੰਤਰੀ ਕੁਝ ਕੁ ਨੇ ਉਹ ਜਿੱਤ ਚੁੱਕੇ ਨੇ?
ਦੇਖੋ ਮੈਡਮ, ਪਹਿਲਾਂ ਤਾਂ ਮੈਂ ਚੋਣਾਂ ਤੋਂ, ਜਦੋਂ ਚੋਣਾਂ ਹੋਣੀਆਂ ਸੀਗੀਆਂ, ਹੋ ਵੀ ਲਈਆਂ ਸੀ, ਉਸ ਤੋਂ ਬਾਅਦ ਵੀ ਮੈਂ ਕਿਹਾ ਸੀ ਵੀ ਅਗਰ ਰਵਨੀਤ ਬਿੱਟੂ ਹਾਰਦਾ ਵੀ ਆ ਤਦ ਵੀ ਇਹ ਮੰਤਰੀ ਮੰਡਲ 'ਚ ਸ਼ਾਮਲ ਹੋਊਗਾ ਜੀ, ਕਿਉਂਕਿ ਉਦਾਹਰਨ ਅਸੀਂ ਪਹਿਲਾਂ ਦੇਖ ਚੁੱਕੇ ਸੀਗੇ ਜਦੋਂ 2014 ਦੇ ਵਿੱਚ ਸਰਕਾਰ ਬਣੀ ਸੀਗੀ, ਕੈਪਟਨ ਅਮਰਿੰਦਰ ਦੇ ਹੱਥੋਂ ਅੰਮ੍ਰਿਤਸਰ ਦੀ ਸੀਟ ਤੋਂ ਜੇਤਲੀ ਸਾਹਿਬ ਹਾਰੇ ਸੀਗੇ ਜੀ, ਉਹ ਇਹਨਾਂ ਨੇ ਮੰਤਰੀ ਮੰਡਲ 'ਚ ਲਏ ਸੀਗੇ।
ਜੀ। ਹੂੰ ਹੂੰ ਜੀ। ਹੂੰ ਜੀ। ਹੂੰ
ਇਸੀ ਕਰਕੇ ਅਸੀਂ ਕਹਿੰਦੇ ਹਾਂ ਵੀ ਐਦਾਂ ਦੇ ਕਾਨੂੰਨ ਕਿਉਂ ਬਣਾਏ ਹੋਏ ਆ ਵੀ ਬੰਦਾ ਹਾਰ ਕੇ ਵੀ ਉਹ ਮੰਤਰੀ ਮੰਡਲ 'ਚ ਆ ਸਕਦਾ, ਜਦ ਉੱਥੇ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਤਾ।
ਹੂੰ
ਉਸ ਤੇ ਮੰਥਨ ਹੋਣਾ ਚਾਹੀਦਾ ਪਾਰਟੀਆਂ ਦਾ ਵੀ ਇਹਨੂੰ ਹਾਰਿਆ ਕਿਉਂ ਆ, ਇਹਨੂੰ ਨਕਾਰਿਆ ਕਿਉਂ ਆ, ਉੱਥੇ ਦੇ ਉਹਦੀ ਸੋਧ ਕਰਨੀ ਚਾਹੀਦੀ ਆ।
ਹੂੰ
ਉਲਟਾ ਇਹ ਮਨਮਰਜ਼ੀਆਂ ਕਰਕੇ ਆਪਣੇ ਮਰਜ਼ੀ ਦੇ ਕਾਨੂੰਨ ਬਣਾ ਕੇ ਹਾਰੇ ਹੋਏ ਬੰਦੇ ਨੂੰ ਵੀ ਕਿਤੇ ਨਾ ਕਿਤੇ ਸੀਟਾਂ ਤੇ ਬਿਠਾਉਣਾ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਕਿਉਂ ਬਿਠਾਇਆ ਜੀ, ਲੇਕਿਨ ਇਹ ਕਾਨੂੰਨ ਕਿਉਂ ਆ, ਇਹ ਚੀਜ਼ਾਂ ਹੋ ਕਿਉਂ ਰਹੀਆਂ ਜੀ?
ਜੀ ਬਿਲਕੁਲ। ਦੇਖੋ, ਫਿਲਹਾਲ ਦੀ ਘੜੀ ਰਵਨੀਤ ਬਿੱਟੂ ਨੂੰ ਵੀ ਇੱਥੇ ਕੈਬਨਿਟ ਦਾ ਚਿਹਰਾ ਉਹ ਬਣ ਚੁੱਕੇ ਨੇ, 33 ਨਵੇਂ ਚਿਹਰਿਆਂ ਦੇ ਵਿੱਚ ਉਹਨਾਂ ਦੀ ਕਿਤੇ ਨਾ ਕਿਤੇ ਜਗ੍ਹਾ ਹੈ। ਤੇ ਫਿਲਹਾਲ ਜੇਕਰ ਆਪਾਂ ਆਪਣੇ punjab ਦੀ ਗੱਲ ਕਰਦੇ ਹਾਂ ਤਾਂ punjab ਦੇ ਲਈ ਹੁਣ ਕੀ ਕੁਝ ਕੁ ਨਵੇਂ ਡਿਸੀਜਨ ਉਹ ਇੱਥੇ ਲੈ ਪਾਣਗੇ ਜਾਂ ਨਹੀਂ ਲੈ ਪਾਉਂਦੇ ਨੇ, ਇਹ ਕਿੱਦਾਂ ਕਹਿ ਸਕਦੇ ਹਾਂ ਆਪਾਂ?
ਦੇਖੋ ਮੈਡਮ, ਜਿਹੜਾ ਵਿਰੋਧੀ ਦਲ ਹੁੰਦਾ ਜੀ, ਅਗਰ ਉਹ ਸਟਰੋਂਗ ਹੋਵੇ ਜੀ, ਮਤਲਬ ਸਟਰੋਂਗ ਉਹ ਸੀਟਾਂ ਵਿੱਚੋਂ ਸਟਰੋਂਗ ਹੋਵੇ ਜੀ, ਤਾਂ ਕਿਤੇ ਨਾ ਕਿਤੇ ਆਪਣੀ ਗੱਲ ਰੱਖ ਸਕਦੇ ਨੇ, ਕਿਤੇ ਨਾ ਕਿਤੇ ਸੁਣਵਾਈ ਹੋਣ ਦੀ ਜਿਹੜੀ ਉਮੀਦ ਹੁੰਦੀ ਹੈ ਜੀ।
ਹੂੰ ਜੀ। ਹੂੰ ਹੂੰ
ਲੇਕਿਨ ਪਹਿਲਾਂ ਕੀ ਸੀਗਾ, ਪਹਿਲਾਂ ਬਹੁਮਤ ਇੰਨਾ ਬਹੁਮਤ ਨਹੀਂ ਸੀ, ਇੱਕ ਪੱਕਾ ਹੀ ਜਿਹੜਾ ਫੈਸਲਾ ਹੁੰਦਾ ਸੀ ਲੋਕਾਂ ਦਾ ਵੀ ਬੀਜੇਪੀ ਦੀਆਂ ਹੀ ਸੀਟਾਂ ਸੀਗੀਆਂ।
ਹੂੰ ਜੀ ਜੀ ਜੀ।
ਹੁਣ ਜੇ ਦੇਖਿਆ ਜਾਵੇ ਹੁਣ ਸਾਡਾ ਜਿਹੜਾ ਬਹੁਮਤ ਹੈ ਦੂਜੀਆਂ ਸਰਕਾਰਾਂ ਦਾ ਜਿਹੜਾ ਵਿਰੋਧੀ ਧਿਰਾਂ ਦਾ ਜਿਹੜਾ ਬਹੁਮਤ ਹੈ, ਉਹ ਇਸ ਤਰੀਕੇ ਨਾਲ ਬਹੁਮਤ ਹੈ ਵੀ ਸੈਂਟਰ ਸਰਕਾਰ ਨੂੰ ਉਹ ਹਿਲਾ ਸਕਦਾ, ਸੈਂਟਰ ਸਰਕਾਰ ਦੀ ਉਹ ਕੁਰਸੀ ਹਿਲਾ ਸਕਦਾ ਅਗਰ ਸੈਂਟਰ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਜੀ ਕਰਦੀ।
ਹੂੰ ਜੀ। ਹੂੰ
ਸਾਨੂੰ ਲੱਗਦਾ ਵੀ ਜਿਹੜੇ ਸਾਡੇ punjab ਚੋਂ ਜਿੱਤੇ ਮੈਂਬਰ ਪਾਰਲੀਮੈਂਟ ਗਏ, ਕਿਸੇ ਵੀ ਪਾਰਟੀ ਚੋਂ ਗਏ ਆ, ਉਹ ਪਾਰਟੀ punjab ਦੀ punjab ਤੇ ਛੱਡ ਦੇਣ।
ਜੀ। ਹੂੰ
ਜਦੋਂ punjab ਕ੍ਰਾਸ ਕਰ ਲਿਆ, ਉਹ ਆਪਣੇ ਦੇਸ਼ ਦੀ, ਆਪਣੇ ਸੂਬੇ ਦੀ ਗੱਲ ਕਰਨ ਜਾ ਰਹੇ ਆ। ਅਗਰ ਉਹ ਆਪਣੇ ਮਨ ਦੇ ਵਿੱਚ ਪਾਰਟੀਆਂ ਲੈ ਕੇ ਚੱਲਣਗੇ, ਮੈਂ ਆਮ ਆਦਮੀ ਦਾ, ਮੈਂ ਕਾਂਗਰਸ ਦਾ, ਮੈਂ ਅਕਾਲੀ ਦਾ, ਮੈਂ ਬੀਜੇਪੀ ਦਾ, ਮੈਂ ਫਲਾਣੇ ਦਾ, ਫਿਰ ਸਾਡੇ ਸੂਬੇ ਦਾ ਵਿਕਾਸ ਨਹੀਂ ਜੀ ਹੋਣਾ।
ਹੂੰ ਬਿਲਕੁਲ। ਕੀ ਲੱਗਦਾ ਇੱਥੇ ਸੰਜੀਵ ਜੀ ਕਿ ਦੇਖੋ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਇੱਥੇ ਜਿਹੜੇ ਹਾਰੇ ਹੋਏ ਮੰਤਰੀ ਨੇ, ਯਾਨੀ ਕਿ ਜਿਹੜੇ ਹਾਰ ਚੁੱਕੇ ਨੇ, ਉਹਨਾਂ ਮੰਤਰੀਆਂ ਨੂੰ ਵੀ ਇੱਥੇ ਜਗ੍ਹਾ ਦਿੱਤੀ ਗਈ ਹੈ, ਪਰ ਕੁਝ ਕੁ ਮੰਤਰੀ ਬੀਜੇਪੀ ਦੇ ਅਜਿਹੇ ਨੇ ਜੋ ਜਿੱਤੇ ਵੀ ਹੋਏ ਨੇ ਤੇ ਵਧੀਆ ਲੀਡਰ ਵੀ ਨੇ, ਪਰ ਅਜੇ ਤੱਕ ਉਹਨਾਂ ਨੂੰ ਇੱਥੇ ਕਿਤੇ ਨਾ ਕਿਤੇ ਜਗ੍ਹਾ ਨਹੀਂ ਮਿਲ ਪਾਈ ਹੈ। ਇੱਥੇ ਆਪਾਂ ਕੀ ਕਹਿ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੇਖੋ ਇੱਥੇ ਜਿੱਦਾਂ ਕਿ ਜਿਹੜੇ ਮੰਤਰੀਆਂ ਨੂੰ ਇੱਥੇ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਨਿਰਾਸ਼ਾ ਮਿਲੀ ਹੈ, ਲੋਕਾਂ ਨੇ ਜਿਨ੍ਹਾਂ ਨੂੰ ਆਪਣੀ ਵੋਟ ਨਾ ਪਾ ਕੇ ਆਪਣਾ ਰੋਸ ਵੀ ਜ਼ਾਹਿਰ ਕੀਤਾ ਹੈ ਜਾਂ ਕੋਈ ਹੋਰ ਚੀਜ਼ ਦੇ ਕਰਕੇ ਚਲੋ ਵੋਟ ਨਹੀਂ ਪਾਈ ਹੁੰਦੀ ਕਈ ਵਾਰ, ਤਾਂ ਕੀ ਲੱਗਦਾ ਕਿ ਹਾਰੇ ਹੋਏ ਮੰਤਰੀਆਂ ਦਾ ਕੈਬਨਿਟ ਮੰਤਰੀ ਬਣ ਜਾਣਾ ਇੱਥੇ ਕਿੰਨਾ ਕੁ ਲੋਕਾਂ ਦੇ ਲਈ ਸਹੀ ਹੈ?
ਦੇਖੋ ਮੈਡਮ, ਸ਼ੁਰੂ 'ਚ ਮੈਂ ਕਾਨੂੰਨ ਦੀ ਗੱਲ ਕੀਤੀ ਸੀ ਵੀ ਕਾਨੂੰਨਾਂ 'ਚ ਸੋਧ ਹੋਣ ਦੀ ਜ਼ਰੂਰਤ ਹੈ।
ਜੀ
ਉਹ ਮੈਂ ਇਸੀ ਕਰਕੇ ਬੋਲਿਆ ਸੀਗਾ ਕਿ ਉਹ ਇਹ ਚੀਜ਼ਾਂ ਨਹੀਂ ਜੀ ਹੋਣੀਆਂ ਚਾਹੀਦੀਆਂ ਵੀ ਇੱਕ ਬੰਦਾ ਜਦੋਂ ਹਾਰ ਗਿਆ ਉਹਨੂੰ 5 ਸਾਲ ਤਜਰਬੇ ਵਾਸਤੇ ਛੱਡ ਦਿੱਤਾ ਜਾਣਾ ਚਾਹੀਦਾ ਉਸ ਹਲਕੇ 'ਚ।
ਜੀ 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 ਬਿਲਕੁਲ।
ਤੂੰ ਤਜਰਬਾ ਕਰ, ਜਿੱਥੇ ਸਾਡੀਆਂ ਗਲਤੀਆਂ ਹੋਈਆਂ, ਜਿੱਥੇ ਲੋਕਾਂ 'ਚ ਕਮੀਆਂ ਲੱਗਦੀਆਂ, ਉਹਨਾਂ ਨੂੰ ਪੂਰੀਆਂ ਕਰ, ਅਗਲੀ ਸੀਟ ਤੈਨੂੰ ਦੇਵਾਂਗੇ, ਤੂੰ ਜਿੱਤੇਂਗਾ ਜੀ।
ਜੀ।
ਲੇਕਿਨ ਹਾਰਨੇ ਤੋਂ ਬਾਅਦ ਉਸਨੂੰ ਸੀਟ ਤੇ ਬਿਠਾ ਦੇਣਾ, ਉਲਟ ਜਿਹੜਾ ਬੰਦਾ ਉਸ ਹਲਕੇ ਚੋਂ ਜਿੱਤਦਾ ਉਹਨੂੰ ਕਿਤੇ ਨਾ ਕਿਤੇ ਆਪਣੀ ਇੱਕ ਬੇਇੱਜ਼ਤੀ ਮਹਿਸੂਸ ਕਰਦਾ, ਇੱਕ ਲੋਕਾਂ ਦੇ ਫਤਵੇ ਨੂੰ ਦੇਖਣ ਨੂੰ ਇੱਕ ਬੇਜਾਨ ਮਹਿਸੂਸ ਕਰਦਾ ਵੀ ਇਹਦੇ ਵਿੱਚ ਕੋਈ ਜਾਨ ਨਹੀਂ ਹੈ।
ਜੀ
ਸੋ ਇਸ ਕਰਕੇ ਅਸੀਂ ਕਹਿੰਦੇ ਇਹ ਕਾਨੂੰਨ ਨਹੀਂ ਜੀ ਹੋਣੇ ਚਾਹੀਦੇ ਵੀ ਜੇ ਬੰਦਾ ਹਾਰ ਗਿਆ ਤਾਂ ਹਾਰ ਗਿਆ ਜੀ।
ਬਿਲਕੁਲ ਬਿਲਕੁਲ। ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਜੀ ਮੈਡਮ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ, ਮਾਨਸਾ ਤੋਂ ਬੋਲ ਰਹੇ ਹੋ ਸਰ ਤੁਸੀਂ। ਤੇ ਅੱਜ ਦਾ ਆਪਣਾ ਜੋ ਸਰ ਵਿਸ਼ਾ ਹੈ ਕਿ ਪ੍ਰਧਾਨ ਮੰਤਰੀ ਸਣੇ 72 ਮੰਤਰੀਆਂ ਨੇ ਸਹੁੰ ਚੁੱਕੀ ਹੈ ਤੇ ਇਸ ਦੇ ਵਿੱਚ 11 ਮੰਤਰੀ ਗੱਠਜੋੜ ਵਾਲੇ ਨੇ, 33 ਮੰਤਰੀ ਜਿਹੜੇ ਬਣੇ ਨੇ ਉਹ ਨਵੇਂ ਚਿਹਰੇ ਨੇ ਜਿਨ੍ਹਾਂ ਤੋਂ ਲੋਕ ਅਜੇ ਤੱਕ ਰੂਬਰੂ ਨਹੀਂ ਹੈ, ਤੇ 7 ਮਹਿਲਾਵਾਂ ਨੂੰ ਇਸ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ?
ਮੈਡਮ, ਹਾਂ, ਇਹਦੇ 'ਚ ਦੋ ਗੱਲਾਂ ਨੇ ਮੈਡਮ। ਦੇਖੋ, ਲੋਕ ਜਿਹੜੇ ਹਾਰੇ ਹੋਏ ਬੰਦੇ ਬਣਾਉਣੇ ਨੇ, ਫਿਰ ਉਹਦੇ ਨਾਲ ਲੋਕਾਂ ਦਾ ਵਿਸ਼ਵਾਸ ਹਿੱਲਦਾ ਹੈ ਲੋਕਤੰਤਰ ਤੋਂ।
ਜੀ। ਬਿਲਕੁਲ ਬਿਲਕੁਲ।
ਜਦੋਂ ਲੋਕਤੰਤਰ ਤੋਂ ਵਿਸ਼ਵਾਸ ਹਿੱਲਦਾ ਹੈ ਤਾਂ ਫਿਰ ਮਤਲਬ ਲੋਕਤੰਤਰ ਵਾਸਤੇ ਇਹ ਖਤਰਨਾਕ ਹੋ ਜਾਂਦਾ, ਕਿਉਂਕਿ ਜਦੋਂ ਹਾਰੇ ਹੋਏ ਬੰਦੇ ਨੂੰ ਜਾਂ ਤਾਂ ਉਹ ਬੰਦਾ ਖੜਾ ਨਾ ਹੋਵੇ, ਬੰਦਾ ਖੜਾ ਨਾ ਹੋਵੇ, ਉਸ ਬੰਦੇ ਨੂੰ ਨੁਮਾਇੰਦਗੀ ਦਿੱਤੀ ਜਾਵੇ ਪਾਰਲੀਮੈਂਟ 'ਚ, ਜਾਂ ਜਦੋਂ ਕੋਈ ਬੰਦਾ ਇਲੈਕਸ਼ਨਾਂ 'ਚ ਆ ਗਿਆ, ਉਹ ਲੋਕਾਂ ਨੇ ਰਿਜੈਕਟ ਕਰਤਾ, ਉਹਨੂੰ ਪਾਰਲੀਮੈਂਟ ਦੇ ਵਿੱਚ ਫੇਰ ਭੇਜਣਾ ਜਾਂ ਕੈਬਨਿਟ ਦੇ ਵਿੱਚ ਲੈਣਾ, ਮਤਲਬ ਇਹ ਲੋਕਾਂ ਨੂੰ ਥੋੜਾ ਜਿਹਾ ਫਿਰ ਇਹ ਚੁੱਭਦਾ ਹੈ ਇਹ ਗੱਲ।
ਜੀ ਜੀ।
ਦੂਸਰੀ ਗੱਲ ਮੈਡਮ ਇਹ ਹੈ ਵੀ ਲੋਕਤੰਤਰ ਦੀ ਜਿੱਤ ਤਾਂ ਚਲੋ ਲੋਕਤੰਤਰ ਦੀ ਹੋਈ ਹੁੰਦੀ ਹੈ, ਲੋਕਤੰਤਰ ਦੀ ਜਿੱਤ ਹੋਈ ਹੈ।
ਬਿਲਕੁਲ।
ਹੁਣ ਇੱਕ ਜਿੱਤ ਇਹ ਹੋਊਗੀ ਵੀ ਗੱਠਜੋੜ ਕਰਕੇ ਖਨੌਰੀ ਬਾਰਡਰ ਤੇ ਲੋਹੇ ਦੇ ਕਿੱਲ ਜਾਂ ਕਿਸੇ ਹੋਰ ਬਾਰਡਰ ਤੇ ਲੋਹੇ ਦੀਆਂ ਰਾੜਾਂ, ਇਹੋ ਜਿਹਾ ਕੁਝ ਨਹੀਂ ਹੋਊਗਾ। ਇਹ ਜ਼ਰੂਰ ਹੈ ਵੀ ਲੋਕਾਂ ਨੇ ਫੈਸਲਾ ਜਿਹੜਾ ਸੋਚ ਸਮਝ ਕੇ ਦਿੱਤਾ।
ਜੀ ਬਿਲਕੁਲ। ਤੇ ਇੱਥੇ ਦੇਖੋ ਰਵਨੀਤ ਬਿੱਟੂ ਦਾ ਵੀ ਨਾਂ ਵਿੱਚ ਸ਼ਾਮਿਲ ਹੈ, ਕਿਉਂਕਿ 33 ਚਿਹਰਿਆਂ ਦੇ ਵਿੱਚ ਰਵਨੀਤ ਬਿੱਟੂ ਵੀ ਸ਼ਾਮਿਲ ਨੇ। ਤੇ ਪੰਜਾਬ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਰਵਨੀਤ ਬਿੱਟੂ ਹਾਰ ਚੁੱਕੇ ਨੇ ਬੀਜੇਪੀ ਦੇ ਵੱਲੋਂ, ਤਾਂ ਕੀ ਲੱਗਦਾ ਹੈ ਕਿ ਕੈਬਨਿਟ ਦੇ ਵਿੱਚ ਕਿੰਨਾ ਕੁ ਸਹੀ ਹੈ ਕਿਉਂਕਿ ਰਵਨੀਤ ਬਿੱਟੂ ਨੂੰ ਜਗ੍ਹਾ ਦਿੱਤੀ ਗਈ ਹੈ?
ਦੇਖੋ, ਕੈਬਨਿਟ ਦੇ ਵਿੱਚ ਹੁਣ ਇਹ ਤਾਂ ਦੇਖੋ ਪਾਵਰ ਹੈਗੀ ਪ੍ਰਾਈਮ ਮਿਨਿਸਟਰ ਦੀ, ਕਿਸੇ ਨੂੰ ਵੀ ਮੰਤਰੀ ਲੈ ਸਕਦਾ ਹੈ, ਪਰ ਜਦੋਂ ਥੋੜਾ ਜਿਹਾ ਹਾਰਿਆ ਹੋਇਆ ਬੰਦਾ ਇਹਨੂੰ ਉਹਦੇ ਵਿੱਚ ਲੈ ਲੈਂਦੇ ਨੇ ਤਾਂ ਜਲਦਬਾਜ਼ੀ ਦੇ ਵਿੱਚ ਲੋਕਤੰਤਰ ਦਾ ਜ਼ਿਆਦਾ ਘਾਣ ਹੋ ਜਾਂਦਾ, ਕਿਉਂਕਿ ਹੁਣ ਤਾਂ ਹਲੇ ਤਾਜ਼ਾ ਤਾਂ ਉਹ ਹਰਾਇਆ ਬੰਦਾ ਲੋਕਾਂ ਨੇ, ਤੇ ਉਹੀ ਲੋਕਾਂ ਦੇ ਸਿਰਾਂ ਦੇ ਉੱਤੇ ਵਹਾਤਾ, ਫਿਰ ਮਤਲਬ ਉਹ ਲੋਕਾਂ ਦੇ ਫੈਸਲੇ ਨੂੰ ਆਪਾਂ ਕੀ ਕਹਾਂਗੇ?
ਜੀ ਜੀ ਜੀ। ਜੀ। ਬਿਲਕੁਲ। ਦੇਖੋ ਇੱਥੇ ਕਿਤੇ ਨਾ ਕਿਤੇ ਦੇਸ਼ ਦੇ ਨਾਲ ਗਲਤ ਹੋ ਜਾਂਦਾ ਹੈ, ਕਿਤੇ ਨਾ ਕਿਤੇ ਲੋਕਾਂ ਦੇ ਲਈ ਇੱਥੇ ਸੋਚਣਾ ਚਾਹੀਦਾ ਸਰਕਾਰਾਂ ਨੂੰ, ਪਰ ਕੀ ਲੱਗਦਾ ਕਿ ਸਰਕਾਰਾਂ ਵੀ ਇੱਥੇ ਸੈਲਫਿਸ਼ ਹੋ ਚੁੱਕੀਆਂ ਨੇ?
ਹਾਂ, ਸਰਕਾਰਾਂ ਆਪਦਾ ਦੇਖਦੀਆਂ ਨੇ ਜੀ, ਸਰਕਾਰਾਂ ਸੈਲਫਿਸ਼, ਸਰਕਾਰ ਤਾਂ ਹੁੰਦੀ ਹੋਈ ਹਰ ਟਾਈਮ ਸੈਲਫਿਸ਼ ਹੈ।
ਜੀ।
ਲੋਕ ਭਲਾਈ ਦੀ ਸਕੀਮ ਤਾਂ ਉਹ ਚਲਾ ਕੇ ਨਹੀਂ ਰਾਜੀ ਹੁੰਦੀ, ਕਿਉਂਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਕੇ ਹੀ ਸਰਕਾਰ ਆਪਦੀ ਕੁਰਸੀ ਕਾਇਮ ਰੱਖ ਸਕਦੀ ਹੈ, ਕਿਉਂਕਿ ਲੋਕਾਂ ਨੂੰ ਸਹੂਲਤਾਂ ਤਾਂ ਇਹ ਦੇ ਨਹੀਂ ਸਕਦੇ ਹੁੰਦੇ।
ਜੀ। ਬਿਲਕੁਲ ਬਿਲਕੁਲ। ਹਾਂਜੀ ਸੰਜੀਵ ਸ਼ਰਮਾ ਜੀ, ਇੱਥੇ ਤੁਸੀਂ ਰਾਜਿੰਦਰ ਜੀ ਦੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ?
ਲੋਕਾਂ ਦੇ ਵਿੱਚ ਡਰ ਦਾ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਉਹੀ ਅਸੀਂ ਗੱਲ ਕਰਦੇ ਸੀਗੇ ਵੀ ਜਿਹੜਾ ਬੰਦਾ ਇੱਕ ਲੋਕਾਂ ਨੇ ਨਕਾਰ ਦਿੱਤਾ, ਉਹਨੂੰ ਫਿਰ ਕੈਬਨਿਟ ਦੇ ਵਿੱਚ ਜਗ੍ਹਾ ਦੇ ਦੇਣੀ।
ਹੂੰ
ਕਿਤੇ ਨਾ ਕਿਤੇ ਜਿਹੜਾ ਬੰਦਾ ਉੱਥੇ ਜਿੱਤਦਾ ਜਾਂ ਉੱਥੇ ਦੀ ਜਨਤਾ ਹੁੰਦੀ ਆ, ਉਹ ਲੋਕਾਂ ਨੂੰ ਥੋੜ੍ਹਾ ਜਿਹਾ ਲੱਗਦਾ ਵੀ ਹਾਂ, ਸਾਡੇ ਨਾਲ ਕਿਤੇ ਨਾ ਕਿਤੇ ਧੱਕਾ ਹੋ ਰਿਹਾ, ਕਿਉਂਕਿ ਉਸ ਬੰਦੇ ਨੂੰ ਹਾਰਨ ਤੋਂ ਬਾਅਦ ਪਾਰਟੀ ਨੂੰ ਚਾਹੀਦਾ ਵੀ ਉੱਥੇ ਜਾ ਕੇ ਸੁਧਾਰ ਕਰਨ ਦੀ ਜ਼ਰੂਰਤ ਆ, ਅਗਲੇ 5 ਸਾਲ ਉਹਨੂੰ ਵਰਕ ਕਰਨ ਦੀ ਜ਼ਰੂਰਤ ਹੈ, ਨਾ ਕਿ ਆਪਣੇ ਮਸਲੇ ਲੈ ਕੇ ਜਾਂ ਆਪਣੀਆਂ ਕੁਰਸੀਆਂ ਦੇ ਪਿੱਛੇ ਤੁਸੀਂ ਹਲਾ ਲਾਲਾ ਕਰਕੇ ਆਪਣੀ ਮੰਤਰੀ ਮੰਡਲ ਦੀ ਚੋਣ ਕਰਕੇ ਆਪਣੇ ਮੰਤਰੀ ਮੰਡਲ ਨੂੰ ਬਣਾ ਕੇ ਕਿਤੇ ਨਾ ਕਿਤੇ ਸਰਕਾਰ ਬਣਾ ਕੇ ਦੁਨੀਆ ਦੇ ਵਿੱਚ ਸਰਕਾਰ ਚਲਾਉਂਦੇ ਰਹੋ ਜੀ।
ਹੂੰ ਹੂੰ ਜੀ ਬਿਲਕੁਲ। ਦੇਖੋ, ਕਿਤੇ ਨਾ ਕਿਤੇ ਇੱਥੇ ਲੋਕਾਂ ਦੇ ਨਾਲ ਵੀ ਵੱਡਾ ਖਿਲਵਾੜ ਹੋ ਰਿਹਾ ਹੁੰਦਾ ਹੈ, ਕਿਉਂਕਿ ਇੱਕ ਲੀਡਰ ਨੂੰ ਜੇਕਰ ਲੋਕ ਨਹੀਂ ਪਸੰਦ ਕਰ ਰਹੇ, ਕਿਉਂਕਿ ਕਿਸੇ ਕਾਰਨਾਂ ਕਰਕੇ ਜੇਕਰ ਉਹਦੇ ਕੰਮ ਨਹੀਂ ਚੰਗੇ ਲੱਗੇ ਜਾਂ ਸ਼ਬਦਾਵਲੀ ਨਹੀਂ ਚੰਗੀ ਲੱਗੀ, ਤਾਂ ਅਜਿਹੇ ਲੀਡਰ ਨੂੰ ਇੱਥੇ ਫਿਰ ਤੋਂ ਮੌਕਾ ਦੇ ਦੇਣਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹੋਰ ਨਫ਼ਰਤ ਪੈਦਾ ਕਰਨ ਵਾਲੀ ਚੀਜ਼ ਹੈ।
ਬਿਲਕੁਲ ਮੈਡਮ, ਦੇਖੋ ਜੇ ਅਸੀਂ ਰਵਨੀਤ ਬਿੱਟੂ ਦੀ ਗੱਲ ਕਰੀਏ ਜੀ, ਦੇਖੋ ਇਹਨਾਂ ਦਾ ਪਰਿਵਾਰ ਵੀ ਅੱਜ ਕਿਤੇ ਨਾ ਕਿਤੇ ਕਾਂਗਰਸ ਤੋਂ ਬਰਖਲਾਫ ਬੋਲਦਾ ਜੀ।
ਹੂੰ ਜੀ ਜੀ ਜੀ।
ਇਹਨਾਂ ਨੂੰ ਲੱਗਦਾ ਵੀ ਮੋਦੀ ਸਾਹਿਬ ਦੇ ਚਿਹਰੇ ਤੇ ਬਾਬਾ ਇਹਨਾਂ ਨੂੰ ਦੇਖੋ ਪੂਰੀ ਪੂਰੀ ਜ਼ਿੰਦਗੀ ਉਹਨਾਂ ਦੀ ਕਾਂਗਰਸ ਦੇ ਵਿੱਚ ਗਈ ਆ, ਕਾਂਗਰਸ ਦੇ ਵਿੱਚ ਸੀਐਮ ਦੀ ਕੁਰਸੀ ਰਹੀ ਆ ਤੁਹਾਡੇ ਪਰਿਵਾਰ ਚੋਂ।
ਹੂੰ ਜੀ। ਹੂੰ
ਠੀਕ ਆ, ਮਤਭੇਦ ਸੀਗੇ, ਤੁਹਾਡੀ ਨਹੀਂ ਗੱਲ ਬਣੀ, ਤੁਸੀਂ ਪਾਰਟੀ ਚੇਂਜ ਕਰ ਲਈ, ਹਰੇਕ ਬੰਦੇ ਦਾ ਹੱਕ ਅਧਿਕਾਰ ਹੁੰਦਾ, ਕਰ ਸਕਦਾ।
ਜੀ।
ਲੇਕਿਨ ਉਸ ਪਾਰਟੀ ਨੂੰ ਕੋਸਣਾ ਜਿੱਥੇ ਤੁਹਾਡੇ ਕੋਲ ਤਖਤੋ ਤਾਜ, ਤੁਹਾਡੇ ਸਿਰ ਪਰ ਤਾਜ ਰੱਖਿਆ ਹੋਵੇ, ਉਸ ਪਾਰਟੀ ਬਾਰੇ ਬੋਲਣਾ ਜਾਂ ਉਸ ਪਾਰਟੀ ਨੂੰ ਨੀਚਾ ਦਿਖਾਉਣਾ ਕਿੰਨੀ ਕੁ ਚੰਗੀ ਗੱਲ ਹੈ ਜੀ।
ਬਿਲਕੁਲ ਬਿਲਕੁਲ। ਹਾਂਜੀ ਰਾਜਿੰਦਰ ਜੀ, ਕੀ ਕਹਿਣਾ ਚਾਹੋਗੇ ਜਿੱਦਾਂ ਕਿ ਸੰਜੀਵ ਸ਼ਰਮਾ ਨੇ ਜੀ ਵੀ?
ਹਾਂਜੀ, ਇਹ ਤਾਂ ਰਵਨੀਤ ਬਿੱਟੂ ਤਾਂ ਜੀ ਦੇਖੋ ਕਾਫੀ ਦੇਰ ਦਾ, ਕਿਉਂਕਿ ਇਹ ਬੇਅੰਤ ਸਿੰਘ ਦਾ ਪੋਤਾ ਹੈ, ਸ਼ਹੀਦ ਪਰਿਵਾਰ ਚੋਂ ਹੈ।
ਜੀ।
ਮਤਲਬ ਇਹਦੀ ਕਾਂਗਰਸ ਨਾਲ ਮੱਤ ਮਿਲੀ ਨਹੀਂ ਪਹਿਲਾਂ ਤੋਂ ਕਾਫੀ ਦੇਰ ਤੋਂ।
ਹੂੰ
ਮਤਲਬ ਇਹ ਸਟ੍ਰਿਕਟ ਐਕਟ ਭਾਲਦਾ ਵੀ ਉਹਦੇ ਵਾਸਤੇ ਜਿਹੜਾ ਇਹਦੇ ਦਾਦਾ ਜੀ ਦੀ ਡੈਥ ਹੋਈ ਹੈ ਉਹਦੇ ਤੇ ਸਟ੍ਰਿਕਟ ਕਾਰਵਾਈ ਹੋਵੇ, ਤੇ ਕਾਂਗਰਸ ਮਲਮੀ ਜੀਭ ਰੱਖਦੀ ਸੀ, ਇਸ ਕਰਕੇ ਇਹਨੂੰ ਉੱਧਰੋਂ ਜਾਣਾ ਪਿਆ, ਜਦੋਂ ਕਿ ਇਹਨੂੰ ਇਹ ਹੋ ਗਿਆ ਵੀ ਕਿਤੇ ਵਿਰੋਧੀ ਧਿਰਾਂ ਦਾ ਜ਼ੋਰ ਨਾ ਫੜ ਜਾਣ ਜ਼ਿਆਦਾ, ਤਾਂ ਮੈਂ ਇੱਧਰ ਹੋ ਜਾ ਤਾਂ ਕਿ ਮਤਲਬ ਜਿਹੜਾ ਉਹਦਾ ਇਨਸਾਫ ਹੈ ਮੈਂ ਲੈ ਸਕਾਂ।
ਹੂੰ ਜੀ ਬਿਲਕੁਲ। ਤਾਂ ਇੱਥੇ ਹੁਣ ਕੀ ਲੱਗਦਾ ਹੈ ਕਿ ਰਵਨੀਤ ਬਿੱਟੂ ਵੀ ਕੈਬਨਿਟ ਮੰਤਰੀ ਇੱਥੇ ਬਣ ਚੁੱਕੇ ਨੇ, ਕੈਬਨਿਟ ਦੇ ਵਿੱਚ ਉਹਨਾਂ ਨੂੰ ਜਗ੍ਹਾ ਦਿੱਤੀ ਗਈ ਹੈ, ਤਾਂ ਪੰਜਾਬ ਦੇ ਲਈ ਕਿੰਨੇ ਕੁ ਵੱਡੇ ਉਹ ਫੈਸਲੇ ਅੱਗੇ ਆਉਣ ਵਾਲੇ ਸਮੇਂ 'ਚ ਲੈ ਸਕਦੇ ਨੇ?
ਇਹ ਤਾਂ ਹੁਣ ਦੇਖੋ ਮੈਡਮ ਬਾਅਦ ਚ ਦੱਸੋ। ਦੇਖੋ ਹੁਣ ਇਹ ਸਭ ਤੋਂ ਪਹਿਲਾਂ ਤਾਂ ਉਹੀ ਗੱਲ ਇਹਦੇ ਕੋਲੇ ਗੱਲ ਕਰਾਂਗੇ ਵੀ ਜਿਹੜਾ ਕਾਂਗਰਸ ਤੇ ਅਕਾਲੀ ਦਲ ਸਰਕਾਰ ਵੱਲੋਂ ਲੋਕਾਂ ਤੇ NDPS ਦੇ ਪਰਚੇ ਪਾ ਕੇ ਲੋਕਾਂ ਨੂੰ ਹਜ਼ਾਰਾਂ ਲੱਖਾਂ ਦੀ ਗਿਣਤੀ ਚ ਅੰਦਰ ਕੀਤਾ, ਜ਼ਮਾਨਤਾਂ ਤੇ ਤੁਰੇ ਫਿਰਦੇ ਨੇ, ਉਹਦੇ ਬਾਰੇ ਸੈਂਟਰ ਸਰਕਾਰ ਦੇ ਕੋਈ ਧਿਆਨ ਦੇ ਵਿੱਚ ਲਿਆਵੇ ਗੱਲ, ਤਾਂ ਕਿ ਪਤਾ ਲੱਗੇ ਵਾਜਪਾਈ ਸਾਹਿਬ ਵਾਲਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਲਾਗੂ ਕਰਵਾ ਸਕੇ, ਤੇ ਜਿਹੜਾ ਇਹ ਮਨਮੋਹਨ ਸਿੰਘ ਵਾਲਾ ਨੋਟੀਫਿਕੇਸ਼ਨ ਹੈ ਇਸ ਨੂੰ ਇਹ ਰੱਦ ਕਰੇ।
ਜੀ। ਹੂੰ ਹੂੰ ਜੀ। ਜੀ।
ਇਸ ਤਰ੍ਹਾਂ ਦੇ ਜਿਹੜੇ ਲੋਕ ਭਲਾਈ ਦੇ ਕੰਮ ਨੇ ਇਹਨਾਂ ਵਾਸਤੇ ਕੋਸ਼ਿਸ਼ ਕਰਾਂਗੇ ਮਿਲਣ ਮਿਲਾਉਣ ਦੀ, ਜਿਸ ਤਰ੍ਹਾਂ ਵੀ ਹੋਇਆ ਤਾਂ ਇਹਨਾਂ ਤੋਂ ਉਮੀਦ ਰੱਖਦੇ ਹਾਂ ਵੀ punjab ਵਾਸਤੇ ਇਹ ਕੋਈ ਚੰਗਾ ਫੈਸਲਾ ਹੀ ਲੈ ਕੇ ਆਉਣਗੇ।
ਹੂੰ ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ, thank you.
ਹਾਂਜੀ ਸੰਜੀਵ ਸ਼ਰਮਾ ਜੀ, ਜਿੱਦਾਂ ਕਿ ਦੇਖੋ ਇੱਥੇ ਰਾਜਿੰਦਰ ਜੀ ਨੇ ਗੱਲ ਕਹੀ ਹੈ, ਕੀ ਲੱਗਦਾ ਹੈ ਕਿ ਜੇਕਰ ਹੁਣ ਕੰਮ ਉਹਨਾਂ ਦੇ ਵੱਲੋਂ ਕੁਝ ਚੰਗੇ ਕੀਤੇ ਗਏ ਤਾਂ ਦੇਖੋ ਲੋਕ ਉਹਨਾਂ ਦੇ ਨਾਲ ਫਿਰ ਤੋਂ ਜੁੜਨਾ ਦੁਬਾਰਾ ਸ਼ੁਰੂ ਕਰ ਸਕਦੇ ਨੇ, ਪਰ ਜੇਕਰ ਉਹਨਾਂ ਦੇ ਵੱਲੋਂ ਫੈਸਲੇ ਇਦਾਂ ਹੀ ਲਏ ਗਏ ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਉਹਨਾਂ ਨੂੰ ਕਿੱਦਾਂ ਦੀ ਪ੍ਰਤੀਕਿਰਿਆ ਮਿਲ ਸਕਦੀ ਹੈ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਇਹ ਦੁਨੀਆ ਜਨਤਾ ਜਨਾਰਦਨ ਹੈ ਜੀ, ਦੁਨੀਆ ਅੱਜ ਕੱਲ ਪਬਲਿਕ ਹੈ, ਇੱਕ ਇੱਕ ਸਕਿੰਟ ਨੋਟ ਕਰ ਰਹੀ ਹੈ ਜੀ ਲੀਡਰਾਂ ਦਾ।
ਜੀ ਜੀ ਬਿਲਕੁਲ।
ਸੋਸ਼ਲ ਮੀਡੀਆ ਦਾ ਜ਼ਮਾਨਾ, ਜੇ ਕੋਈ ਲੀਡਰ ਕਹੇ ਮੈਂ ਚਲਾਕੀ ਕਰਕੇ ਨਿਕਲ ਜੂੰਗਾ ਜੀ, ਚਲਾਕੀ ਕਰਕੇ ਕੋਈ ਨਹੀਂ ਜੀ ਨਿਕਲ ਸਕਦਾ। ਦੇਖੋ, ਜਨਤਾ ਨੇ ਆਪਣਾ ਫੈਸਲਾ ਸੁਣਾਉਣਾ ਹੁੰਦਾ ਹਰ 5 ਸਾਲ ਬਾਅਦ, ਚਾਹੇ ਉਹ ਲੋਕ ਸਭਾ ਦਾ ਹੋਵੇ ਚਾਹੇ ਵਿਧਾਨ ਸਭਾ ਦਾ ਹੋਵੇ। ਹਾਂ, ਅਸੀਂ ਇੰਨੀ ਕੁ ਗੱਲ ਜ਼ਰੂਰ ਕਹਾਂਗੇ ਵੀ ਨਵੀਂ ਸਰਕਾਰ ਬਣੀ ਹੈ, ਗੱਠਜੋੜ ਦੀ ਸਰਕਾਰ ਬਣੀ ਹੈ, ਜਿਹੜੇ ਕਾਨੂੰਨਾਂ ਦੀ ਅਸੀਂ ਵਾਰ-ਵਾਰ ਗੱਲ ਕਰਦੇ ਹਾਂ, ਲੋਕ ਮਾਰੂ ਕਾਨੂੰਨ ਹੈ, ਮਜ਼ਦੂਰ ਮਾਰੂ ਕਾਨੂੰਨ ਹੈ, ਜਿਵੇਂ 29 41 ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਬਹੁਤ ਬੇਕਸੂਰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਕਿਤੇ ਨਾ ਕਿਤੇ ਵਿਚਾਰਿਆਂ ਦਾ ਨਿਪਟਾਰਾ ਹੋਣਾ ਚਾਹੀਦਾ। ਜਿਹੜੇ ਜਿਨ੍ਹਾਂ ਨੇ ਗੁਨਾਹ ਕੀਤਾ ਉਹ ਗੁਨੇਗਾਰ ਅੰਦਰ ਹੋਣੇ ਚਾਹੀਦੇ ਆ, ਜਿਹੜੇ ਨਿਰਦੋਸ਼ ਆ ਉਹ ਬਾਹਰ ਹੋਣੇ ਚਾਹੀਦੇ ਆ। 1055 ਜਿਹੜਾ ਅਟਲ ਬਿਹਾਰੀ ਵਾਜਪਾਈ ਜੀ ਵਾਲਾ 2009 ਜਿਨ੍ਹਾਂ ਨੇ ਰੱਦ ਕਰਕੇ ਕਾਂਗਰਸ ਨੇ ਲਾਗੂ ਕੀਤਾ ਸੀ 29 41, ਉਸ ਨੋਟੀਫਿਕੇਸ਼ਨ ਤੇ ਜ਼ਰੂਰ ਗੌਰ ਕਰੇ ਜੀ ਸਰਕਾਰ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਆਪਣੇ ਜਿਹੜੇ ਵਿਚਾਰ ਨੇ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਜਿਹੜਾ ਅਸੀਂ ਵਿਸ਼ਾ ਲੈ ਕੇ ਆਈ ਸੀ ਕਿ ਪ੍ਰਧਾਨ ਮੰਤਰੀ ਸਣੇ 72 ਮੰਤਰੀਆਂ ਨੇ ਸਹੁੰ ਤਾਂ ਚੁੱਕ ਲਈ ਹੈ, ਪਰ ਫਿਲਹਾਲ ਦੀ ਘੜੀ ਕੰਮ ਕਿਸ ਤਰੀਕੇ ਦੇ ਨਾਲ ਹੁੰਦੇ ਨੇ, ਕਿੱਦਾਂ ਦੇ ਕੰਮ ਹੁੰਦੇ ਨੇ, ਤਾਂ ਆਉਣ ਵਾਲਾ ਜਿਹੜਾ ਵਕਤ ਹੈ ਉਹੀ ਤੈਅ ਕਰੇਗਾ। ਪਰ ਲੋਕ ਇੱਥੇ ਕਿਸ ਨਜ਼ਰੀਏ ਦੇ ਨਾਲ ਇਹਨਾਂ ਜਿਹੜੇ 33 ਨਵੇਂ ਚਿਹਰੇ ਨੇ ਇਹਨਾਂ ਨੂੰ ਦੇਖਦੇ ਨੇ, ਇਹ ਵੀ ਆਉਣ ਵਾਲਾ ਵਕਤ ਹੀ ਇੱਥੇ ਤੈਅ ਕਰੇਗਾ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਡੇ ਨਾਲ ਸਾਂਝੀ ਕਰਨ ਦੇ ਲਈ ਸਕਰੀਨ ਤੇ ਜਿਹੜਾ ਤੁਸੀਂ ਨੰਬਰ ਦੇਖ ਰਹੇ ਹੋ ਇਸ ਉੱਤੇ ਕਾਲ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।